ਔਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਚਨ ਕੀਤੇ, ਜਿਤੇ ਸ਼ਬਦ ਨਾਮੰ ਨਮਸਕਾਰ ਤਾਮੰ। ਇਹ ਸਾਰਿਆਂ ਦੀ ਪਰਖ ਹੋਣ ਤੋਂ ਬਾਅਦ ਹੁਣ ਸਿੱਖਾਂ ਦੀ ਪਰਖ ਹੋਈ। ਜੋ ਦਾਸ ਬੇਨਤੀ ਕਰ ਚੁੱਕਾ, ਸਿੱਖਾਂ ਦੀ ਪਰਖ ਕਰਨ ਤੋਂ ਪੰਜ ਸਿੱਖ ਨਿਤਰੇ ਹਨ ਔਰ ਪੰਜਾਂ ਨੂੰ ਆਪਣੇ ਹੱਥੀਂ ਝਟਕਾਇਆ। ਕਈ ਖਾਲਸਾ ਜੀ sakhiyan ਲੋਕੀ ਸਾਡੀ ਕੁਛ ਸਰਧਾ ਤੋੜਨ ਵਾਸਤੇ ਕਈ ਕਹਿੰਦੇ ਨੇ ਅਸੀਂ ਬੜੇ ਅਗਾਂਹ ਵਧੂ ਖਿਆਲਾਂ ਦੇ ਹਾਂ, ਨਵੀਂ ਖੋਜ ਕਰਦੇ ਹਾਂ। ਉਹਨਾਂ ਨੂੰ ਖੋਜ ਕਰਦੇ ਹਾਂ ਕਰਦੇ ਕੇਵਲ ਆਪਣੇ ਆਪ ਨੂੰ ਵੱਡੇ ਬਣਾਉਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਨਿਸ਼ਚਾ ਜੋ ਸਾਡੇ ਮਨ ਵਿੱਚ ਉਹ ਉਹਨੂੰ ਉਖੇੜਨਾ ਨਹੀਂ ਚਾਹੀਦਾ। ਕਈ ਲੋਕ ਕਹਿ ਦਿੰਦੇ ਨੇ ਸ਼ਾਇਦ ਬੱਕਰੇ ਵੱਢ ਦਿੱਤੇ ਹੋਣਗੇ ਕਿ ਸਤਿਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਝੂਠੀ ਹੈ। ਸਤਿਗੁਰ ਮੇਰਾ ਸਰਬ ਪ੍ਰਤਿਪਾਲਾ ਹੈ, ਸਤਿਗੁਰ ਮੇਰਾ ਮਾਰ ਜੀਵਾਲੈ। ਮਾਰ ਕੇ ਸੱਚੇ ਪਾਤਸ਼ਾਹ ਜੀ ਹੱਥੀਂ ਤੇ ਜਿਉਂਦਾ ਕਰ ਦਿੰਦੇ ਨੇ ਆਪਣੇ ਪਿਆਰਿਆਂ ਨੂੰ। ਬਲਕਿ ਮਿਰਤਕ ਕੋ ਪਾਇਓ ਤਨ ਸਾਸਾ, ਬਿਸ਼ਰ ਆਨ ਮਿਲਾਇਆ, ਪਸ਼ੂ ਪੇਤ ਮੁਗਧ ਪੈ ਸਰੋਤੇ, ਹਰ ਨਾਮਾ ਮੁਖ ਗਾਇਆ। ਕਿੰਨਿਆਂ ਮਰਿਆਂ ਨੂੰ ਜਿਉਂਦੇ ਕੀਤਾ। ਜਿਹੜੇ ਗੁਰੂ ਕੀ ਬਾਣੀ ਵਿੱਚ ਜਿਹੜੀਆਂ sakhiyan ਹਨ ਉਹਨਾਂ ਨੂੰ ਕਿਹੜਾ ਕੋਈ ਅੱਖੋਂ ਓਹਲੇ ਕਰ ਦੇਵੇਗਾ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ। ਬੱਚਾ ਜਿਹੜਾ ਅੱਗ ਵਿੱਚ ਸੜ ਕੇ ਸੋ ਮਰ ਗਿਆ ਸੀ, ਉਹਨੂੰ ਸਤਿਗੁਰੂ ਨਾਨਕ ਸਾਹਿਬ ਜੀ ਨੇ ਜਿਉਂਦਾ ਕੀਤਾ। ਉਸ ਮੌਕੇ ਤੇ ਪਵਿੱਤਰ ਸ਼ਬਦ ਇਹ ਉਚਾਰਿਆ। ਸੰਮਣ ਤੇ ਮੂਸਣ ਦੀ ਸਾਖੀ ਸਾਡੇ ਪਾਸ ਹੈ। ਸਿਰ ਵੱਢ ਲਿਆ ਆਪਣੇ ਪੁੱਤਰ ਦਾ, ਹਜੂਰ ਸੱਚੇ ਪਾਤਸ਼ਾਹ ਨੇ ਜਿਉਂਦਾ ਕੀਤਾ। ਮਹਾਰਾਜ ਕਹਿਣਗੇ ਸਿੱਖੋ ਮਾਣ ਨਾ ਕਰਿਓ, ਅਸੀਂ ਸਿਰ ਵੱਢ ਕੇ ਗੁਰੂ ਘਰ ਦੀ ਸੇਵਾ ਕੀਤੀ ਹੈ, ਸਿਰ ਉਤਾਰ ਕੇ। ਹਜੂਰ ਨੇ ਬਚਨ ਫਰਮਾਏ ਹਨ, ਸੰਮਣ ਜੋ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਥ, ਰਾਵਣ ਹੁਤੇ ਸੋ ਰੰਕ ਨਹੀਂ ਜਿਨ ਸਿਰ ਦੀਨੇ ਕਾਟ। ਜੇ ਕਿਸੇ ਇਹ ਪੈਸਿਆਂ ਦੇ ਵੱਟੇ ਪ੍ਰੇਮ ਖਰੀਦਿਆ ਜਾ ਸਕਦਾ ਤਾਂ ਰਾਵਣ ਕੋਈ ਕੰਗਾਲ ਤਾਂ ਨਹੀਂ ਸੀ। ਉਹਨੇ ਆਪਣੇ ਸਿਰ ਵੱਢ ਵੱਢ ਕੇ ਸ਼ਿਵ ਜੀ ਭਗਵਾਨ ਦੇ ਹਾਜ਼ਰ ਕੀਤੇ ਔਰ ਵਾਪਸ ਦੇ ਦਿੰਦੇ ਰਹੇ। ਦਸ ਵਾਰੀ ਸਿਰ ਵੱਢ ਕੇ ਹਾਜ਼ਰ ਕੀਤੇ, ਫਿਰ ਵਾਪਸ ਹੋਏ ਤਾਂ ਉਹਨੂੰ ਦਸ ਸਿਰਾਂ ਲੋਕਾਂ ਨੇ ਕਿਹਾ। ਸੋ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਸਮਰੱਥ ਹਨ ਔਰ ਉਹਨਾਂ ਨੇ ਮਾਰ ਕੇ ਪੰਜਾਂ ਸਿੱਖਾਂ ਨੂੰ ਤਲਵਾਰ ਦੇ ਨਾਲ ਦੋ ਟੋਟੇ ਕਰਕੇ ਫਿਰ ਸੱਚੇ ਪਾਤਸ਼ਾਹ ਨੇ ਸੁਰਜੀਤ ਕੀਤਾ ਔਰ ਪੰਡੇ ਦੇ ਅੰਮ੍ਰਿਤ ਦੀ ਦਾਤ ਬਖਸ਼ੀ, ਜਿਸ ਦੇ ਵਿੱਚ ਹਜ਼ੂਰ ਸੱਚੇ ਪਾਤਸ਼ਾਹ ਨੇ ਚਾਰ ਕੁਰਹਿਤਾਂ ਤੋਂ ਸਾਨੂੰ ਮਨਾ ਕੀਤਾ, ਪੰਜਾਂ ਕਕਾਰਾਂ ਦੀ ਰਹਿਤ ਔਰ ਪੰਜਾਂ ਬਾਣੀਆਂ ਦੇ nitnem, japjisahib, ਜਾਪ ਸਾਹਿਬ, ਸਵਈਏ, ਚੌਪਈ, ਸਾਰਾ ਆਨੰਦ ਸਾਹਿਬ, ਅੰਮ੍ਰਿਤ ਵੇਲੇ ਦਾ nitnem, ਸ਼ਾਮ ਦੇ ਮੌਕੇ ਤੇ rehrassahib, ਰਾਜਨ ਦੇ ਮੌਕੇ ਤੇ ਕੀਰਤਨ ਸੋਹਲੇ ਦਾ ਆਪ ਜੀ ਨੇ ਹੁਕਮ ਕੀਤਾ।